ਇਹ ਭਰਾ ਜੀ ਬਾਹਰੋਂ ਆਏ ਆ, ਕਨੇਡਾ ਛੱਡ ਕੇ ਇੱਥੇ ਆਏ ਤੇ ਇਹਨਾਂ ਨੇ ਆਪਣੀ ਬੇਕਰੀ ਖੋਲੀ। ਤੁਸੀਂ ਕਨੇਡਾ ਛੱਡ ਕੇ ਆ ਗਏ ਇੱਥੇ, ਕੀ ਸੋਚ ਆ ਤੁਹਾਡੀ?
ਸਾਡਾ ਟਾਊਨ ਹੀ ਆ ਮਤਲਬ ਟਾਂਡਾ ਏ, ਤੇ ਇੱਥੋਂ ਕਾਫੀ ਜਿੱਦਾਂ ਲੋਕ ਜਲੰਧਰ ਜਾਂਦੇ ਆ।
ਜੀ। ਹੂੰ ਹੂੰ
ਆਪਾਂ ਇੱਥੇ ਸਾਡੀ ਸੋਚ ਇਹ ਆ ਵੀ ਜੋ ਇੰਪੋਰਟਡ ਆਈਟਮਸ ਹੈਗੀਆਂ ਵਾ ਵਧੀਆ, ਉਹ ਅਸੀਂ ਇੱਥੇ ਵੀ ਪ੍ਰੋਵਾਈਡ ਕਰਾਤੀਆਂ ਹੋਈਆਂ ਵਾ, ਵੀ ਸਾਡੇ ਕੋਲ ਵੀ ਜਿਹੜੇ ਆ ਉਹ ਮਤਲਬ ਪਰਚੇਜ਼ ਕਰ ਸਕਦੇ ਹੈ ਲੋਕ।
ਠੀਕ ਹੈ ਜੀ, ਬਹੁਤ ਵਧੀਆ ਜੀ।
ਕੋਈ ਅਸੀਂ ਐਗ ਤੱਕ ਨਹੀਂ ਯੂਜ਼ ਕਰਦੇ, ਪਿਓਰ ਵੈਜ।
ਜੀ।
ਅਤੇ ਜੋ ਵੀ ਆਪਾਂ ਬੇਕ ਕਰਦੇ, ਜਿੱਦਾਂ ਕੇਕ ਪੇਸਟਰੀ ਆ, ਉਹ ਆਪਾਂ ਪ੍ਰੀ ਮਿਕਸ ਮਟੀਰੀਅਲ ਤੋਂ ਤਿਆਰ ਕਰਦੇ ਹਾਂ ਅਤੇ ਉਹਦਾ ਇੱਕ ਵੱਖਰਾ ਹੀ ਟੇਸਟ ਹੈਗਾ।
ਜੀ, ਠੀਕ ਹੈ ਜੀ।
ਆਪਾਂ ਕਾਫੀ ਚੀਜ਼ਾਂ ਟਰਾਈ ਕੀਤੀਆਂ, ਸਾਨੂੰ ਵਧੀਆ ਲੱਗੀਆਂ।
ਅੱਛਾ ਜੀ,
ਸਪੈਸ਼ਲ ਸਾਨੂੰ ਇਹਨਾਂ ਦੀ ਪੈਟੀਸ ਜ਼ਿਆਦਾ ਪਸੰਦ ਹੈ ਅਤੇ ਪੇਸਟਰੀਆਂ ਵੀ ਆਪਾਂ ਕਾਫੀ ਟਰਾਈ ਕਰ ਲਈਆਂ।
ਠੀਕ, ਓਕੇ। ਤੇ ਵੀ ਥ੍ਰੀ ਬੇਕਰੀ ਤੇ ਕੁਝ ਕਸਟਮਰ ਆਏ ਆ ਜੋ ਇਹਨਾਂ ਦੇ ਰੈਗੂਲਰ ਕਸਟਮਰ ਆ, ਤੇ ਇਹਨਾਂ ਤੋਂ ਪੁੱਛਣਾ ਚਾਹੁੰਦੇ ਆ ਵੀ ਜੋ ਇੱਥੇ ਫੂਡ ਆਈਟਮਸ ਖਾਂਦੇ ਆ ਉਹ ਕਿੱਦਾਂ ਦੀਆਂ ਆ, ਉਹਨਾਂ ਤੋਂ ਰਿਵਿਊ ਲੈਣਾ ਚਾਹੁੰਦੇ ਭਰਾ ਜੀ ਤੁਹਾਡੇ ਕੋਲੋਂ।
ਆਪਾਂ ਕਾਫੀ ਚੀਜ਼ਾਂ ਟਰਾਈ ਕੀਤੀਆਂ, ਸਾਨੂੰ ਵਧੀਆ ਲੱਗੀਆਂ।
ਅੱਛਾ ਜੀ,
ਸਪੈਸ਼ਲ ਸਾਨੂੰ ਇਹਨਾਂ ਦੀ ਪੈਟੀਸ ਜ਼ਿਆਦਾ ਪਸੰਦ ਹੈ ਅਤੇ ਪੇਸਟਰੀਆਂ ਵੀ ਆਪਾਂ ਕਾਫੀ ਟਰਾਈ ਕਰ ਲਈਆਂ ਅਤੇ ਉਹ ਵੀ ਮੈਨੂੰ ਬਹੁਤ ਪਸੰਦ ਆਈਆਂ।
ਠੀਕ, ਓਕੇ
ਜਿੱਦਾਂ ਸੈਂਡਵਿਚ ਟਰਾਈ ਕੀਤੇ ਆਪਾਂ ਇਹਨਾਂ ਦੇ, ਅਤੇ ਇਹ ਚੀਜ਼ਾਂ ਆਪਾਂ ਚੀਜ਼ ਪੇਸਟਰੀ ਜਿੱਦਾਂ ਹੋ ਗਈ, ਟਰਫਲ ਪੇਸਟਰੀ ਅਤੇ ਇਹਨਾਂ ਦੇ ਰੈੱਡ ਵੈਲਵਟ ਹੋ ਗਏ, ਇਹ ਆਪਾਂ ਟਰਾਈ ਕਰ ਚੁੱਕੇ ਹਾਂ।
ਓਕੇ, ਠੀਕ ਆ, ਓਕੇ, ਕਿਆ ਬਾਤਾਂ, ਬਹੁਤ ਵਧੀਆ।
ਅਤੇ ਆਪਾਂ ਇਹ ਟਰਾਈ ਕੀਤੀਆਂ ਹੋਈਆਂ ਚੀਜ਼ਾਂ ਅਤੇ ਜ਼ਿਆਦਾਤਰ ਆਪਾਂ ਇਹੀ ਇੱਥੇ ਟਰਾਈ ਕਰਦੇ ਰਹਿੰਦੇ ਹਾਂ ਅਤੇ ਬਾਕੀ ਸਨੈਕਸ ਸਨੂਕਸ ਖਾ ਲਈਦੇ ਜਦੋਂ ਦਿਲ ਕਰੀਦਾ।
ਠੀਕ ਆ, ਠੀਕ ਆ, ਨਹੀਂ ਬਹੁਤ ਵਧੀਆ। ਇਹ ਭਰਾ ਜੀ ਹੁਣੀ ਜਸਟ ਇੱਥੇ ਖਾ ਪੀ ਕੇ ਹਟੇ ਆ ਤੇ ਮੈਂ ਕਿਹਾ ਚਲੋ ਇਹਨਾਂ ਤੋਂ ਪੁੱਛਦੇ ਆ ਵੀ ਕਿੱਦਾਂ ਦਾ ਬੇਕਰੀ ਦਾ ਸਮਾਨ ਆ। ਤੇ ਵੈਸੇ ਤੁਸੀਂ ਟਾਂਡੇ ਤੋਂ ਹੀ ਆ ਕਿ ਕਿਤੇ ਲਾਗੇ ਪਿੰਡ ਆ ਕੋਈ?
ਲੋਕਲ ਪਿੰਡ ਹੀ ਹੈ ਸੱਲਾਂ, ਤਲਵੰਡੀ ਸੱਲਾਂ।
ਠੀਕ ਹੈ, ਠੀਕ ਹੈ, ਚਲੋ ਬਹੁਤ ਵਧੀਆ, ਬਹੁਤ ਵਧੀਆ। ਚਲੋ ਠੀਕ ਆ, ਧੰਨਵਾਦ ਜੀ, thank ਯੂ ਬਹੁਤ ਬਹੁਤ ਤੁਹਾਡਾ।
ਕੋਈ ਨਹੀਂ।
ਤੇ ਇੱਧਰ ਭਰਾ ਜੀ ਵੀ ਆਏ ਇੱਥੇ ਬੇਕਰੀ ਦੇ ਉੱਤੇ, ਉਹਨਾਂ ਤੋਂ ਰਿਵਿਊ ਲੈਣੇ ਕਿੱਦਾਂ। ਭਰਾ ਜੀ ਵੈਸੇ ਤੁਸੀਂ ਇੱਥੇ ਪਹਿਲੀ ਵਾਰੀ ਆਏ ਕਿ ਪਹਿਲਾਂ ਵੀ ਆਉਂਦੇ ਰਹੇ ਆ?
ਪਹਿਲਾਂ ਵੀ ਮੈਂ ਆਉਂਦਾ ਰਿਹਾ ਇੱਥੇ ਕੇਕ ਲੈਣ ਲਈ, ਪਰ ਮੈਂ ਕਈ ਵਾਰੀ ਜਿੱਦਾਂ ਮੈਨੂੰ ਇਹ ਮੈਂ ਫਲੇਵਰਸ ਇੱਕ ਦੋ ਖਾ ਚੁੱਕਾ ਵਾਂ ਅਤੇ ਮੈਨੂੰ ਮੈਂ ਸੋਚਦਾ ਕਿ ਕਈ ਵਾਰੀ ਕੋਈ ਚੀਜ਼ ਨਵੀਂ ਟਰਾਈ ਕੀਤੀ ਜਾਵੇ, ਅਤੇ ਮੈਂ ਇਹ ਨਵੀਂ ਚੀਜ਼ ਟਰਾਈ ਕਰਨ ਲਈ ਮੈਂ ਇਹਨਾਂ ਨੂੰ ਕਈ ਵਾਰੀ ਆਪਣਾ ਵੀ ਕੋਈ ਸਪੈਸੀਫਿਕ ਟਾਈਪ ਦਾ ਕੇਕ ਹੁੰਦਾ, ਜਿੱਦਾਂ ਕੋਈ ਵੱਖਰਾ ਫਲੇਵਰ ਜਾਂ ਵੱਖਰੀ ਡਿਜ਼ਾਇਨਿੰਗ ਜੋ ਮਤਲਬ ਬਾਕੀ ਬੇਕਰੀਜ਼ 'ਤੇ ਨਹੀਂ ਮਿਲਦੀ, ਤਾਂ ਉਹ ਇਹ ਮੈਨੂੰ ਅਵੇਲੇਬਲ ਕਰਾ ਕੇ ਦਿੰਦੇ ਆ ਜਦੋਂ ਵੀ ਮੈਂ ਇਹਨਾਂ ਨੂੰ ਕਹਾਂ।
ਓਕੇ, ਠੀਕ ਆ, ਇੱਧਰ ਆਇਓ ਭਾਜੀ। ਅੱਛਾ ਜੀ, ਅੱਛਾ ਜੀ, ਅੱਛਾ, ਠੀਕ ਆ, ਅੱਛਾ, ਕਿਆ ਬਾਤ।
ਇਹ ਟਾਈਮ ਦੱਸ ਦਿੰਦੇ ਕਿ ਇੰਨੇ ਟਾਈਮ 'ਚ ਇਹ ਅਵੇਲੇਬਲ ਹੋ ਜਾਏਗਾ।
ਹੂੰ, ਨਹੀਂ ਚਲੋ ਬਹੁਤ ਵਧੀਆ, ਬਹੁਤ ਸੋਹਣੀ ਗੱਲ ਆ। ਤੇ ਉੱਦਾਂ ਤੁਸੀਂ ਆਉਂਦੇ ਰਹਿੰਦੇ ਇਹਦਾ ਮਤਲਬ ਹੈ, ਕਿਆ ਬਾਤ ਆ।
ਹਾਂਜੀ, ਮੈਂ ਇਹਨਾਂ ਦਾ ਮਤਲਬ ਜ਼ਿਆਦਾਤਰ ਤਾਂ ਰੈਗੂਲਰ ਹੀ ਰਹਿੰਦਾ ਇਹਨਾਂ ਦਾ ਕਸਟਮਰ।
ਓਕੇ, ਚਲੋ ਬਹੁਤ ਸੋਹਣਾ ਜੀ। ਚਲੋ ਠੀਕ ਆ ਭਰਾ ਜੀ, ਧੰਨਵਾਦ ਜੀ। ਚਲੋ ਕਰੋ ਤੁਸੀਂ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਹਾਂ ਟਾਂਡਾ ਉੜਮੁੜ ਵਿਖੇ, ਤੇ ਟਾਂਡਾ ਉੜਮੁੜ ਦੇ ਵਿੱਚ ਕੁਝ ਸਮਾਂ ਪਹਿਲਾਂ ਇੱਕ ਬੇਕਰੀ ਖੁੱਲੀ ਸੀ ਵੀ ਥ੍ਰੀ ਬੇਕਰਸ। ਟਾਂਡੇ ਵਿੱਚ ਜਿਹੜੀ ਇਹ ਬੇਕਰੀ ਖੁੱਲੀ ਆ ਵੀ ਥ੍ਰੀ ਬੇਕਰਸ, ਇਹ ਕਈ ਗੱਲਾਂ ਤੋਂ ਖਾਸ ਆ। ਖਾਸ ਕਰਕੇ ਇੱਧਰ ਮੇਰੇ ਨਾਲ ਓਨਰ ਖੜੇ ਆ ਸੁਰਿੰਦਰ ਮੰਗਲ ਤੇ ਇੱਧਰ ਨਰਿੰਦਰ ਮੰਗਲ ਜੀ। ਤੇ ਖਾਸ ਤੌਰ ਤੇ ਇਹ ਸਾਰੀ ਜਿਹੜੀ ਐਫਰਟ ਆ ਤਿੰਨਾਂ ਭਰਾਵਾਂ ਦੀ, ਤਿੰਨ ਭਰਾ ਆ, ਦੋ ਭਰਾ ਇੱਥੇ ਆ ਤੇ ਇੱਕ ਕਾਲਾ ਮੰਗਲ ਆ ਜੋ ਮੈਂ ਸ਼ਾਰਟ ਨੇਮ ਲੈ ਰਿਹਾ ਉਹਨਾਂ ਦਾ, ਕਾਲਾ ਮੰਗਲ ਵਰਿੰਦਰ ਮੰਗਲ ਨਾਮ ਆ। ਤੇ ਜਿਹੜੀ ਵੀ ਥ੍ਰੀ ਬੇਕਰੀ ਆ ਇਹਨਾਂ ਤਿੰਨਾਂ ਦੀ ਐਫਰਟ ਆ ਜਿਹੜੀ ਇਹਨਾਂ ਨੇ ਬੇਕਰੀ ਖੋਲੀ ਆ। ਪਰ ਖਾਸ ਤੌਰ ਤੇ ਇੱਥੇ ਮੈਂ ਮੈਂਸ਼ਨ ਕਰਨਾ ਚਾਹਾਂਗਾ ਸੁਰਿੰਦਰ ਮੰਗਲ ਜੀ ਨੂੰ, ਸੁਰਿੰਦਰ ਮੰਗਲ ਜੀ ਨੂੰ ਕਿਉਂ ਮੈਂ ਇੱਥੇ ਮੈਂਸ਼ਨ ਕਰਨਾ ਚਾਹੁੰਦਾ ਆ, ਕਿਉਂਕਿ ਇਹ ਭਰਾ ਜੀ ਬਾਹਰੋਂ ਆਏ ਆ, ਕਨੇਡਾ ਛੱਡ ਕੇ ਇੱਥੇ ਆਏ ਤੇ ਇਹਨਾਂ ਨੇ ਆਪਣੀ ਬੇਕਰੀ ਖੋਲ੍ਹੀ। ਕਿਉਂ ਆਏ ਇਹ ਕਨੇਡਾ ਤੋਂ, ਕੀ ਕਰ ਰਹੇ ਆ ਇੱਥੇ, ਇਸ ਤੋਂ ਇਲਾਵਾ ਵੀ ਉਹ ਅਸੀਂ ਜਾਣਾਂਗੇ। ਤੇ ਭਰਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਬਹੁਤ ਵਧੀਆ ਜੀ। ਅੱਛਾ, ਤੁਸੀਂ ਇਹ ਦੱਸੋ ਹੁਣ, ਜਿੱਦਾਂ ਤੁਸੀਂ ਕਨੇਡਾ ਤੋਂ ਲੋਕੀ ਜਾਣਾ ਚਾਹੁੰਦੇ, ਤੁਸੀਂ ਦੇਖਿਆ ਵੀ ਕਈ ਕੁਝ ਵੇਚ ਕੇ ਚੱਲ ਜਾਂਦੇ ਇੱਥੋਂ, ਕਿੰਨੀਆਂ ਕਿੰਨੀਆਂ ਜ਼ਮੀਨਾਂ ਵੇਚ ਕੇ ਚੱਲ ਜਾਂਦੇ, ਤੀਹ ਤੀਹ ਚਾਲੀ ਚਾਲੀ ਕਿੱਲੇ ਵੇਚ ਕੇ ਵੀ ਗਏ ਆ, ਬੜੇ ਰਸੂਖਦਾਰ ਬੰਦੇ ਵੀ ਗਏ ਆ। ਤੁਸੀਂ ਕਨੇਡਾ ਛੱਡ ਕੇ ਆ ਗਏ ਇੱਥੇ, ਕੀ ਸੋਚ ਆ ਤੁਹਾਡੀ?
ਮੇਰਾ ਮੋਟਿਵ ਸੀਗਾ ਕਿ ਚਲੋ ਹਰ ਕੋਈ ਤਾਂ ਬਾਹਰ ਜਾ ਕੇ ਇਨਵੈਸਟ ਕਰਦਾ ਆ, ਪੈਸੇ ਇੰਡੀਆ ਤੋਂ ਲੈ ਜਾਂਦਾ ਆ, ਅਤੇ ਮੇਰਾ ਮੋਟਿਵ ਸੀਗਾ ਕਿ ਮੈਂ ਚਾਹੁੰਦਾ ਸੀਗਾ ਕਿ ਕਿਉਂ ਨਾ ਉੱਧਰਲੇ ਪੈਸੇ ਇੱਧਰ ਆਪਾਂ ਇਨਵੈਸਟ ਕਰੀਏ ਅਤੇ ਆਪਣੇ ਇੱਧਰ ਬੰਦਿਆਂ ਨੂੰ ਰੋਜ਼ਗਾਰ ਵੀ ਦਈਏ, ਅਤੇ ਜਿਹਦੇ ਨਾਲ ਕੀ ਆ ਆਪਣੀ ਵੀ ਇਕੋਨਮੀ ਇੱਧਰ ਜਿਹੜੀ ਆ ਉਹ ਵਧੀਆ ਹੋ ਜਾਏ।
ਜੀ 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 ਠੀਕ ਆ ਜੀ, ਠੀਕ ਆ। ਹੂੰ ਹੂੰ ਨਹੀਂ ਚਲੋ ਬਹੁਤ ਵਧੀਆ ਭਾਜੀ, ਉਹਨਾਂ ਦੀ ਇੱਕ ਸੋਚ ਬਹੁਤ ਵਧੀਆ ਲੱਗੀ, ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਲੋਕੀ ਜਾਂਦੇ ਸੀਗੇ, ਉਹ ਇੱਧਰ ਪੈਸਾ ਭੇਜਦੇ ਹੁੰਦੇ ਸੀਗੇ, ਹੁਣ ਤਾਂ ਉੱਧਰ ਦੇ ਉੱਧਰ ਹੀ ਰਹਿਣ ਲੱਗ ਪਏ, ਪੈਸਾ ਆਉਂਦਾ ਹੀ ਨਹੀਂ ਇੱਧਰ। ਤੇ ਚਲੋ ਇਹ ਬਹੁਤ ਵਧੀਆ ਤੁਹਾਡਾ ਮੈਨੂੰ ਇੱਕ ਇਨੀਸ਼ੀਏਟਿਵ ਲੱਗਾ। ਤੇ ਉੱਦਾਂ ਤੁਹਾਡਾ ਕੋਈ ਵਿਚਾਰ ਹੈ ਹਜੇ ਵੀ ਜਾਣ ਦਾ ਉੱਧਰ ਕਿੱਦਾਂ?
ਹਾਂ, ਮੇਰਾ ਵਿਚਾਰ ਤਾਂ ਹੈ, ਮੈਂ ਕੀ ਆ ਇੱਧਰ ਬਿਜ਼ਨਸ ਸੈਟਅਪ ਕਰ ਲਿਆ ਕਿ ਮੈਂ ਥੋੜ੍ਹੇ ਟਾਈਮ ਲਈ ਉੱਧਰ ਜਾਵਾਂਗਾ, ਦੁਬਾਰਾ ਫੇਰ ਰਿਟਰਨ ਆਵਾਂਗਾ, ਕਿ ਜਿਹਦੇ ਨਾਲ ਕੀ ਆ ਮੇਰੇ ਬ੍ਰਦਰ ਮੇਰੇ ਨਾਲ ਹੈਗੇ ਆ, ਉਹ ਨਾਲ ਉਹਨੂੰ ਬਿਜ਼ਨਸ ਨੂੰ ਦੇਖਣਗੇ।
ਜੀ ਠੀਕ ਆ, ਓਕੇ, ਠੀਕ ਆ ਜੀ। ਨਹੀਂ ਬਹੁਤ ਵਧੀਆ, ਮੈਂ ਦੇਖਿਆ ਵੀ ਆ ਜਿੱਦਾਂ ਕਿ ਕਦੇ ਤੁਸੀਂ ਨਹੀਂ ਹੁੰਦੇ ਤਾਂ ਭਰਾ ਜੀ ਹੁਣੀ ਇੱਧਰ ਹੁੰਦੇ ਆ, ਦੇਖ ਰਹੇ ਹੁੰਦੇ ਆ ਸਾਰਾ ਕੁਝ, ਤੁਹਾਡੇ ਜਿਹੜੇ ਦੂਜੇ ਬ੍ਰਦਰ ਵੀ ਆ ਉਹ ਵੀ ਦੇਖ ਰਹੇ ਹੁੰਦੇ ਆ। ਤੇ ਬਹੁਤ ਹੀ ਇੱਕ ਮਤਲਬ ਤੁਸੀਂ ਜਿਹੜੀ ਐਫਰਟ ਕਰਦੇ ਇਸ ਲਈ। ਤੇ ਜੀ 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 ਬਿਲਕੁਲ, ਹੂੰ ਹੂੰ ਬਿਲਕੁਲ ਬਿਲਕੁਲ।
ਇਹ ਤਾਂ ਇੱਕ ਟੀਮ ਵਰਕ ਆ ਕਿ ਕਦੀ ਮੈਂ ਦੇਖ ਲੈਂਦਾ, ਕਦੀ ਮੇਰਾ ਬ੍ਰਦਰ ਵੱਡਾ ਦੇਖ ਲੈਂਦਾ, ਕਦੀ ਤੀਸਰਾ ਦੇਖ ਲੈਂਦਾ।
ਤੇ ਖਾਸ ਤੌਰ ਤੇ ਜਿਹੜੇ ਨਗਰ ਦੇ ਵਿੱਚ ਇਹ ਵੀ ਥ੍ਰੀ ਬੇਕਰਸ ਖੁੱਲ੍ਹਾ ਆ, ਉਹਦੀ ਜਿਹੜੀ ਖਾਸੀਅਤ ਆ ਉਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜੋ ਮੈਨੂੰ ਭਰਾ ਜੀ ਨੇ ਪਹਿਲਾਂ ਵੀ ਦੱਸੀ ਆ, ਕਿ ਬਿਲਕੁਲ ਵੈਜ, ਸਭ ਕੁਝ ਇੱਥੇ ਵੈਜ ਆ। ਕੁਛ ਵੀ ਜਿੱਦਾਂ ਕਿ ਕੁਝ ਕੇਕਸ ਜਾਂ ਪੇਸਟਰੀ ਦੇ ਵਿੱਚ ਆਂਡਾ ਹੁੰਦਾ ਹੈ, ਉਹ ਵੀ ਨਹੀਂ ਹੈਗਾ ਇੱਥੇ। ਤੇ ਮੈਂ ਤੁਹਾਡੇ ਕੋਲੋਂ ਸੁਣਨਾ ਚਾਹਾਂਗਾ ਕਿ ਕੀ ਹੋਰ ਖਾਸੀਅਤ ਆ ਤੁਹਾਡੀ ਬੇਕਰੀ ਦੀ?
ਪਹਿਲੀ ਖਾਸੀਅਤ ਤਾਂ ਇਹ ਆ ਕਿ ਜੋ ਅਸੀਂ ਬਣਾ ਰਹੇ ਹਾਂ ਪਿਓਰ ਐਗਲੈਸ ਆ, ਪਿਓਰ ਵੈਜ,
ਜੀ ਜੀ
ਅਤੇ ਜੋ ਵੀ ਆਪਾਂ ਬੇਕ ਕਰਦੇ ਜਿੱਦਾਂ ਕੇਕ ਪੇਸਟਰੀ ਆ, ਉਹ ਆਪਾਂ ਪ੍ਰੀ ਮਿਕਸ ਮਟੀਰੀਅਲ ਤੋਂ ਤਿਆਰ ਕਰਦੇ ਹਾਂ ਅਤੇ ਉਹਦਾ ਇੱਕ ਵੱਖਰਾ ਹੀ ਟੇਸਟ ਹੈਗਾ।
ਜੀ ਠੀਕ ਹੈ ਜੀ। ਵੈਸੇ ਜੇ ਕੋਈ ਆਰਡਰ ਕਰਦਾ ਤੁਹਾਨੂੰ ਕੇਕ, ਕਿੰਨੇ ਸਮੇਂ ਦੇ ਵਿੱਚ ਬਣਾ ਕੇ ਦੇ ਸਕਦੇ ਆ ਤੁਸੀਂ?
ਅਸੀਂ ਹਾਫ ਆਵਰ ਦੇ ਵਿੱਚ ਵੀ ਰੈਡੀ ਕਰਵਾ ਦਿੰਦੇ ਹਾਂ ਕੇਕ।
ਠੀਕ ਹੈ, ਠੀਕ ਹੈ। ਨਹੀਂ ਚਲੋ ਇਹ ਬਹੁਤ ਵਧੀਆ ਆ। ਵੈਸੇ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਮੈਂ ਵੀਡੀਓ ਕੱਲ੍ਹ ਬਣਾਉਣੀ ਸੀ, ਇਹ ਕੱਲ੍ਹ ਰੱਖੜੀ ਦਾ ਸ਼ੁਭ ਤਿਉਹਾਰ ਸੀਗਾ, ਇੱਥੇ ਰਸ਼ ਬਹੁਤ ਸੀਗਾ ਤੇ ਉਸ ਕਰਕੇ ਮੈਂ ਵੀਡੀਓ ਨਹੀਂ ਬਣਾ ਸਕਿਆ। ਤੇ ਚਲੋ ਬਹੁਤ ਵਧੀਆ ਗੱਲ ਆ, ਲੋਕਾਂ ਨੂੰ ਇਹ ਬੇਕਰੀ ਦਾ ਜਿਹੜਾ ਸਮਾਨ ਆ ਉਹ ਪਸੰਦ ਆ ਰਿਹਾ ਆ, ਇਸੇ ਕਰਕੇ ਰਸ਼ ਸੀਗਾ ਉੱਥੇ ਕੱਲ੍ਹ। ਤੇ ਚਲੋ ਬਹੁਤ ਵਧੀਆ ਲੱਗਾ। ਤੇ ਇਸ ਤੋਂ ਇਲਾਵਾ ਮੈਂ ਇੱਕ ਹੋਰ ਚੀਜ਼ ਮਤਲਬ ਵਿੱਚ ਐਡ ਕਰਨਾ ਚਾਹਾਂਗਾ, ਜੋ ਭਰਾ ਜੀ ਨਾਲ ਮੇਰੀ ਪਹਿਲਾਂ ਵੀ ਗੱਲ ਹੋ ਰਹੀ ਸੀ। ਇੱਥੇ ਕਾਫੀ ਸਾਰੇ EMPLOYEES ਆ, ਤੇ ਜੋ ਮੈਨੂੰ ਭਰਾ ਜੀ ਦੱਸ ਰਹੇ ਸੀਗੇ ਕਿ ਵੀ ਮੇਰਾ ਇੱਕ ਸੁਪਨਾ ਸੀਗਾ ਕਿ ਜਿਹੜੇ ਪੰਜਾਬ ਦੇ ਜਿਹੜੇ ਵਾਸੀ ਆ ਇੱਥੇ ਦੇ, ਉਹ ਉਹਨਾਂ ਨੂੰ ਜੌਬ ਮਿਲੇ। ਤੇ ਉੱਦਾਂ ਮੈਂ ਭਾਜੀ ਕੋਲ ਪੁੱਛਣਾ ਚਾਹਾਂ, ਭਾਜੀ ਕਿੰਨੇ ਬੰਦੇ ਤੁਹਾਡੇ ਕੋਲ ਇੱਥੇ ਕੰਮ ਕਰ ਰਹੇ, ਕਿੰਨੇ ਕਰਮਚਾਰੀ ਆ?
ਛੇ ਸੱਤ ਵਰਕਰ ਹੈਗੇ ਆ ਜਿਹੜੇ ਐਟ ਟਾਈਮ ਕੰਮ ਕਰ ਰਹੇ ਆ ਵਰਕਰ।
ਠੀਕ ਹੈ। ਤੇ ਇੱਧਰ ਨਰਿੰਦਰ ਮੰਗਲ ਭਰਾ ਜੀ ਵੀ ਹੈਗੇ ਮੇਰੇ ਨਾਲ, ਸੁਰਿੰਦਰ ਮੰਗਲ ਜੀ ਉਹਨਾਂ ਦੇ ਵੱਡੇ ਭਰਾ। ਤੇ ਭਰਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਆਪਣੀ ਬੇਕਰੀ ਬਾਰੇ?
ਸਰ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗਾ ਵੀ ਜਿਹੜਾ ਸਾਡਾ ਮੇਨ ਮੋਟਿਵ ਆ ਵੀ ਜੋ ਵੀ ਅਸੀਂ ਕਿਸੇ ਨੂੰ, ਕਿਉਂਕਿ ਇੱਥੇ ਸਾਰਾ ਕੁਛ ਅਸੀਂ ਬੇਕ ਕਰਦੇ ਆ ਨਾ, ਤੇ ਸਾਨੂੰ ਇਹ ਆ ਵੀ ਕਿਸੇ ਨੇ ਵੀ ਜਿਹੜੀ ਚੀਜ਼ ਖਾਣੀ ਆ ਉਹਨੂੰ ਉਹ ਫਰੈਸ਼ ਮਿਲੇ ਤੇ ਵਧੀਆ ਕੁਆਲਿਟੀ ਦੀ ਮਿਲੇ।
ਜੀ। ਹੂੰ
ਵੀ ਸਾਨੂੰ ਇਹ ਆ ਵੀ ਆਪਾਂ ਕੁਛ ਚੰਗਾ ਜਿਹੜਾ ਵਾ ਉਹ ਮਤਲਬ ਕਿ ਆਪਣੀ ਸੁਸਾਇਟੀ ਦੇ ਵਿੱਚ ਉਹ ਚੰਗੀ ਚੀਜ਼ ਜਿਹੜੀ ਖਾਣ ਨੂੰ ਪ੍ਰੋਵਾਈਡ ਕਰਾ ਸਕੀਏ।
ਹੂੰ ਅੱਛਾ ਜੀ।
ਔਰ ਦੂਸਰਾ, ਜਿੱਦਾਂ ਸਾਡਾ ਟਾਊਨ ਹੀ ਆ ਮਤਲਬ ਟਾਂਡਾ ਏ, ਤੇ ਇੱਥੋਂ ਕਾਫੀ ਜਿੱਦਾਂ ਲੋਕ ਜਲੰਧਰ ਜਾਂਦੇ ਆ।
ਜੀ। ਹੂੰ ਹੂੰ ਹੂੰ
ਆਪਾਂ ਇੱਥੇ ਸਾਡੀ ਸੋਚ ਇਹ ਆ ਵੀ ਜੋ ਇੰਪੋਰਟਡ ਆਈਟਮਸ ਹੈਗੀਆਂ ਵਾ ਵਧੀਆ, ਉਹ ਅਸੀਂ ਇੱਥੇ ਵੀ ਪ੍ਰੋਵਾਈਡ ਕਰਾਤੀਆਂ ਹੋਈਆਂ ਵਾ, ਵੀ ਸਾਡੇ ਕੋਲ ਵੀ ਜਿਹੜੇ ਆ ਉਹ ਮਤਲਬ ਪਰਚੇਜ਼ ਕਰ ਸਕਦੇ ਹੈ ਲੋਕ।
ਠੀਕ ਹੈ ਜੀ। ਬਹੁਤ ਵਧੀਆ, ਬਹੁਤ ਵਧੀਆ।
ਤੇ ਜੋ ਵੀ ਆਮ ਆਪਾਂ ਨੂੰ ਕਈਆਂ ਨੂੰ ਹੁੰਦਾ ਨਾ ਵੀ ਫਲਾਨੀ ਚੀਜ਼ ਲੈਣੀ ਤੇ ਜਲੰਧਰ ਜਾਣਾ ਪੈਂਦਾ ਜਾਂ ਕਿਸੇ ਨੂੰ ਹੁਸ਼ਿਆਰਪੁਰ ਜਾਣਾ ਪੈਂਦਾ, ਸਾਨੂੰ ਇਹੀ ਆ ਵੀ ਮਤਲਬ ਇੱਥੇ ਅਸੀਂ ਜਿਹੜਾ ਵਾ ਮਤਲਬ ਇਸ ਚੀਜ਼ ਨੂੰ ਅਪਗ੍ਰੇਡ ਕਰੀਏ ਇਸ ਲੈਵਲ ਤੱਕ ਵੀ ਮਤਲਬ ਜੋ ਵੀ ਚੀਜ਼ਾਂ ਹੈਗੀਆਂ ਅਕੋਰਡਿੰਗ ਟੂ ਨੀਡ ਉਹ ਅਸੀਂ ਇੱਥੇ ਪ੍ਰੋਵਾਈਡ ਕਰਾ ਸਕੀਏ।
ਕਿਉਂਕਿ ਨਹੀਂ, ਬਹੁਤ ਵਧੀਆ, ਬਹੁਤ ਸੋਹਣੀ ਗੱਲ ਲੱਗੀ ਇਹ ਕਿ ਸਾਰਾ ਕੁਝ ਇੱਕ ਜਗ੍ਹਾ ਤੋਂ ਮਿਲ ਜਾਏਗਾ, ਕਿਉਂਕਿ ਖੁਦ ਆਪਾਂ ਵੀ ਕਈ ਵਾਰੀ ਕੋਈ ਚੀਜ਼ਾਂ ਲੱਭਦੇ ਹੁੰਨੇ ਆ ਤੇ ਸਾਨੂੰ ਕਈ ਬੇਕਰੀਆਂ ਘੁੰਮੀਦੀਆਂ ਸਾਨੂੰ ਲੱਭਦਾ ਹੀ ਨਹੀਂ। ਤੇ ਇੱਥੇ ਆ ਕੇ ਮੈਂ ਦੇਖਿਆ ਕਿ ਕਾਫੀ ਚੀਜ਼ਾਂ ਹੈਗੀਆਂ ਇੱਥੇ ਜੋ ਯੂਥ ਨੂੰ ਵੀ ਪਸੰਦ ਆਉਣਗੀਆਂ ਤੇ ਜਿਹੜੇ ਥੋੜੇ ਵੱਡੇ ਵੀ ਆ ਏਜ ਦੇ ਉਹਨਾਂ ਨੂੰ ਵੀ ਪਸੰਦ ਆਉਣਗੀਆਂ, ਤੇ ਉਹ ਵੀ ਲੱਭਦੇ ਰਹਿੰਦੇ ਕਦੀ ਇੱਧਰ ਉੱਧਰ ਜਾ ਕੇ।
ਬਿਲਕੁਲ ਜੀ। ਜੀ।
ਤੇ ਜਿੱਦਾਂ ਤੁਸੀਂ ਭਰਾ ਜੀ ਸਾਰੀਆਂ ਆਪਣੀਆਂ ਜਿਹੜੀਆਂ ਇੱਥੇ ਫੂਡ ਆਈਟਮਸ ਹੈਗੀਆਂ ਆ ਜਾਂ ਹੋਰ ਵੀ ਇੰਪੋਰਟਡ ਆਈਟਮ ਉਹਨਾਂ ਬਾਰੇ ਦੱਸਿਆ, ਇਸ ਤੋਂ ਹੀ ਮੈਨੂੰ ਇੱਕ ਧਿਆਨ ਵਿੱਚ ਆਇਆ, ਮੈਂ ਸੁਰਿੰਦਰ ਮੰਗਲ ਜੀ ਨੂੰ ਪੁੱਛਣਾ ਚਾਹਾਂਗਾ ਕਿ ਜਿੱਦਾਂ ਮੇਰਾ ਚੈਨਲ ਦੇਖ ਕੇ, Jaja Vlogger ਚੈਨਲ ਨੂੰ ਦੇਖ ਕੇ ਕੋਈ ਵੀ ਤੁਹਾਨੂੰ ਆ ਕੇ ਕਹੇਗਾ ਵੀ ਅਸੀਂ ਉਹਨਾਂ ਦਾ ਚੈਨਲ ਦੇਖ ਕੇ ਆਏ ਆ, ਕੀ ਤੁਸੀਂ ਉਹਨਾਂ ਦਾ ਕੋਈ ਰਿਗਾਰਡ ਕਰੋਗੇ, ਸਮਾਨ ਦੇ ਵਿੱਚ ਕੁਝ ਡਿਸਕਾਊਂਟ ਕਰੋਗੇ?
ਹਾਂਜੀ, ਜ਼ਰੂਰ ਕਰਾਂਗੇ ਜੀ।
ਜੀ।
ਐਕਚੁਅਲੀ ਅਸੀਂ ਡਿਸਕਾਊਂਟ ਤਾਂ ਦਿੰਦੇ ਹੀ ਆ, ਜਿਹੜਾ ਤੁਹਾਡਾ ਆ ਕੇ ਵਲੋਗ ਦਾ ਨਾਂ ਲਊਗਾ, ਆਪਾਂ ਉਹਨਾਂ ਨੂੰ ਪੰਜ ਪਰਸੈਂਟ ਐਕਸਟਰਾ ਡਿਸਕਾਊਂਟ ਦੇਵਾਂਗੇ ਜੇਕਰ ਉਹ ਐਟ ਲੀਸਟ ਥਾਊਸੈਂਡ ਦੀ ਪਰਚੇਜ਼ ਕਰਨਗੇ ਤਾਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਨਹੀਂ ਚਲੋ ਬਹੁਤ ਵਧੀਆ। ਮੈਂ ਆਪਣੇ ਦਰਸ਼ਕਾਂ ਨੂੰ ਵੈਸੇ ਦੱਸਣਾ ਚਾਹੁੰਦਾ, ਜੋ ਭਰਾ ਜੀ ਨੇ ਕਿਹਾ ਵੀ ਐਟਲੀਸਟ ਥਾਊਸੈਂਡ ਦੀ ਤੁਸੀਂ ਜੇ ਸ਼ਾਪਿੰਗ ਕਰਦੇ ਹੋ ਇੱਥੋਂ, ਕੁਝ ਵੀ ਖਰੀਦਦੇ ਹੋ, ਤਾਂ ਤੁਹਾਨੂੰ ਐਕਸਟਰਾ ਪੰਜ ਪਰਸੈਂਟ ਡਿਸਕਾਊਂਟ ਦੇਣਗੇ ਉਹ, ਜੇ ਤੁਸੀਂ ਮੇਰੇ ਚੈਨਲ ਦਾ ਨਾਮ ਲਿਆਓਗੇ ਇੱਥੇ ਆ ਕੇ। ਤੇ ਚਲੋ ਬਹੁਤ ਵਧੀਆ ਲੱਗਾ ਭਰਾ ਜੀ। ਆਪਾਂ ਤਾਂ ਚਾਹੁੰਦੇ ਆ ਸਾਡੇ ਸ਼ਹਿਰ ਦੇ ਵਿੱਚ ਤੁਹਾਡੀ ਜਿਹੜੀ ਬੇਕਰੀ ਆ ਉਹਦਾ ਨਾਮ ਹੋਵੇ, ਚੰਗੀਆਂ ਆਈਟਮਸ ਮਿਲਣ ਇੱਥੋਂ। ਤੇ ਚਲੋ ਮੈਂ ਪਰਸਨਲ ਤੌਰ ਤੇ ਵੀ ਤੁਹਾਨੂੰ ਵੈਸੇ ਦੱਸਣਾ ਚਾਹੁੰਦਾ ਆਪਣੇ ਦਰਸ਼ਕਾਂ ਨੂੰ ਕਿ ਮੈਂ ਇੱਥੇ ਆਉਣਾ ਜਾਂਦਾ ਰਹਿੰਦਾ ਆ ਤੇ ਆਪਾਂ ਦੇਖਦੇ ਰਹੀਦਾ, ਬੱਚੇ ਮੰਗਾਉਂਦੇ ਆ ਘਰ ਜਾਂ ਕਿਸੇ ਦਾ ਕੋਈ ਬਰਥਡੇ ਹੁੰਦਾ ਜਾਂ ਕੁਛ ਹੁੰਦਾ, ਤੇ ਚੀਜ਼ਾਂ ਬਹੁਤ ਫਰੈਸ਼ ਆ। ਬਾਕੀ ਮੈਂ ਕਹਾਂਗਾ ਤੁਸੀਂ ਆਪੇ ਆ ਕੇ ਟਰਾਈ ਕਰੋ, ਆਪੇ ਪਰਖੋ, ਦੇਖੋ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਭਰਾ ਜੀ ਤੁਹਾਡਾ, ਬਹੁਤ ਸੋਹਣਾ ਲੱਗਾ।
Thank you.
ਤੇ ਅਸੀਂ ਚਾਹੁੰਦੇ ਹਾਂ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਤੇ ਠੀਕ ਆ ਜੀ, ਧੰਨਵਾਦ ਜੀ। ਮੇਰਾ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਇਸ ਚੈਨਲ ਨੂੰ ਦੇਖਣ ਲਈ, ਤੇ ਅਸੀਂ ਬਹੁਤ ਹੀ ਜਲਦੀ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ। Till then take care, bye bye.